ਪਾਸੇ ਹਟ ਯਾਰ, ਵੇਖਣ ਦਾ ਕੋਈ ਤੂੰ ਆ ਜਾਂਦੇ।
ਇਹ ਤਾਂ ਇੱਕ ਆਪਾਂ ਤਾਂ ਵੇਖ ਹੀ ਸਕਦੇ ਹਾਂ। ਇੱਕ ਰੀਝ ਪੁਰਾਣੀ ਮਿੱਤਰਾਂ ਦੀ,
ਲਿਖੇ ਜੀ ਜੋ ਸਾਡੇ ਪੈਂਟ ਨਾਲ ਵੇਖ
ਸਾਡੇ ਸੰਯੋਗ ਛੱਤੀ ਦੀ ਨਾ ਪਤਾ ਨਹੀਂ ਕਦੋਂ ਲਿਖਿਆ ਕਿ ਹੁੱਕ ਦੇ ਮੱਛੀ ਦੇ, ਮੰਨ ਲਓ ਵੀ ਗਿੱਠ ਲੰਮੀ ਹੁੱਕ ਆ ਇਹ, ਤੇ ਆਪਣਾ ਵਿੱਚ ਨੂੰ ਡੂੰਗੀ ਘੱਟ ਆ ਹੁੱਕ। ਆ ਗਿਆ ਜੀ ਕਹਿੰਦੇ ਸੋਨਾਲੀਕਾ ਅੱਧਾ ਤੇ ਅੱਧਾ ਉਨਾਹਠ ਗਿਆਰਾਂ। ਸਤਾਰਾਂ ਅਠਾਰਾਂ ਸੌ ਤੋਂ ਘੱਟ ਟਾਪ ਨਹੀਂ ਲੈਂਦਾ, ਇਹ ਗਰਾਰੀ ਪਾਉਣ ਦਾ ਨਿਸ਼ਾਨ ਆ। ਹੁਣ ਪੰਦਰਾਂ ਸੌ ਆ। ਨਹੀਂ ਸਾਰੇ ਰਾਹ ਨਹੀਂ ਪਤੰਦਰਾਂ ਨੇ ਡਾਹ ਦਿੱਤੀ ਆਪਾਂ ਨੂੰ, ਫੁੱਲ ਭਜਾਈ ਲਿਆਏ ਆ। ਕਿੰਨੇ ਖੜੇ ਆ ਭਾਵੇਂ ਯਾਰ, ਆਪਣਾ ਨਾਲ ਨਹੀਂ ਰਲਦਾ ਝੋਟਾ। ਆਪਦਾ ਟਰੈਕਟਰ ਆਪਦਾ ਹੀ ਹੁੰਦਾ ਬਾਈ, ਲੱਖ ਕਿਸੇ ਦਾ ਸਲਾਹ ਲਓ, ਅਖੀਰ ਨੂੰ ਬੰਦੇ ਨੂੰ ਆਪਦਾ ਹੀ ਚੰਗਾ ਲੱਗਣਾ।
ਨਹੀਂ ਬਈ, ਚੀਜ਼ ਹੀ ਸੋਹਣੀ ਲੱਗਦੀ ਖੜੀ।
ਰੰਗ ਦੀ ਕੁਆਲਿਟੀ ਵੀ ਵੇਖ ਫਿਰ ਤੂੰ ਮਨਦੀਪ, ਹੈਂ ਵੇਖੀ ਲੈ, ਜਿਵੇਂ ਕਾਰ ਤੇ ਹੱਥ ਫੇਰਿਆ ਹੁੰਦਾ ਨਾ, ਵੇਖੀ ਵੇਖ ਲੈ, ਕੂਲਾ ਕੂਲਾ ਭੈਣ ਦਾ।
ਹਾਂ, ਸਹੀ ਗੱਲ ਆ। ਆਮ ਤਾਂ ਲੋਕਾਂ ਨੇ ਕਹਿਣਾ ਗੁੱਡੀਆਂ ਛੱਡਦੀਆਂ ਤੇ ਇਹ ਵੇਖੀ ਦਮ ਟੰਗੂ ਪ੍ਰੈਸ ਹੀ ਕਰਦਾ ਉਹਦਾ।
ਇਹ ਬਈ ਆਈ ਹੈ, ਇਹ ਰੀਨਲ ਟਾਇਰ ਹੈ।
ਆ ਯਾਰ ਸਾਰਾ ਫਿਲਟਰ ਫੁਲਟਰ ਲਾ ਬਦਲੇ ਨਹੀਂ ਜਮਾਂ ਹੀ ਹਨਾ।
ਇੱਥੇ ਪਿਆ ਬਾਬੇ ਓਏ।
ਅੱਛਾ ਪਹਿਲੇ ਹੀ ਧੰਗ ਪਹਿਲਾਂ ਦੀ, ਠੀਕ ਹੈ ਯਾਰ ਵੀਰੇ। ਇੱਥੋਂ ਤਾਈਂ ਤਾਂ ਵਿਰਲੇ ਹੀ ਆਉਂਦੇ ਹੋਣੇ।
ਇੱਥੇ ਬਹੁਤ ਆਉਂਦੇ ਆ।
ਉਹ ਜਾਂਦੀ
ਇਹਦਾ ਗੋਲ
ਹਾਂਜੀ,
ਲਓ ਵੀ ਯਾਰ।
ਉਹ ਜਾਂਦੀ ਆਪਣੀ ਲੂਣਾ। ਅੱਜ ਚੱਲਿਆ ਸੀ, ਵੱਡਾ ਬਾਈ ਸਾਡਾ ਆਇਆ ਬਾਹਰੋਂ, ਆਪਾਂ ਨੂੰ YouTube ਨੇ ਦਿੱਤਾ ਬਹੁਤ ਕੁਛ ਹਨਾ। ਤੇ ਇੱਧਰ ਲੇਬਰ ਲੱਗੀ ਹੋਈ ਆ। ਤੇ ਇਹ ਜਿਹੜਾ ਹੁਣ ਆਪਣਾ ਟਰੈਕਟਰ ਅਗਲਾ ਕਹਿ ਦਿੰਦਾ ਮੈਨੂੰ ਵੀ ਟਰੈਕਟਰ ਬਦਲ ਲਾ ਬਾਈ ਯਾਰ, ਉਹ ਖੜਾ ਵਿਚਾਰਾ। ਹੁਣ ਇਹ ਟਰੈਕਟਰ ਦੱਸੋ ਮੈਂ ਕਿਵੇਂ ਬਦਲਾਂ ਬਾਈ ਯਾਰ, ਇਹਨੇ ਸਾਰਾ ਕੁਛ ਇਹਨੇ ਦਿੱਤਾ। ਜਿਹੜੇ ਅੱਜ ਵਿਆਹ ਤੇ ਚੱਲੇ ਆ, ਉਹ ਵੱਡਾ ਬਾਈ ਫਾਦਰ ਸਾਹਿਬ ਹੋਰਾਂ ਦੀ ਉਮਰ ਦਾ ਹਨਾ, ਤੇ ਉਹ ਵਿਚਾਰਾ ਐਡਾ ਦਿਲੋਂ ਜੁੜਿਆ ਆਪਣੇ ਨਾਲ, ਘਰੇ ਆ ਕੇ ਸਪੈਸ਼ਲ ਜਾਗੋ ਦਾ ਕਾਰਡ ਦੇ ਕੇ ਗਿਆ, ਨਾਲੇ ਵਿਆਹ ਦਾ। ਚਲੋ ਜਾਗੋ ਤੇ ਤਾਂ ਨਹੀਂ ਪਹੁੰਚ ਕਰੀ, ਮੈਂ ਕਿਹਾ ਚਲੋ ਵਿਆਹ ਤੇ ਜਾ ਆਵਾਂਗੇ। ਤੇ ਵੀ ਹੁਣ ਟਾਈਮ ਚੋਂ ਟਾਈਮ ਕੱਢ ਕੇ ਜਾਣਾ ਆਪਾਂ ਵੀ, ਅਗਲੇ ਨੇ ਮਾਨ ਤਾਨ ਕਿਹਾ। ਤੇ ਇਹ ਹੁਣ ਟਰੈਕਟਰ ਦੀਆਂ ਬਦੌਲਤ ਹੀ ਆ ਘਰ ਬਾਰ ਜੋ ਬਣ ਗਿਆ, ਚਲੋ ਜਿੰਨੇ ਜੋਗੇ ਆ ਹਨਾ, ਆਪ ਤੋਂ ਵੱਧ ਕੇ ਹੀ ਬਣਿਆ ਐਵੇਂ ਆਖੀਏ। ਇੰਨੀ ਵੀ ਆਸ ਉਮੀਦ ਨਹੀਂ ਸੀ ਸਾਨੂੰ, ਜਾਂ ਇਦੋਂ ਪਹਿਲਾਂ ਸਿਸਟਮ ਇਹੋ ਜਿਹਾ ਸੀ। ਤੇ ਹੁਣ ਇਹਨੂੰ ਦੱਸੋ ਜਿਉਣ ਜੋਗੇ ਨੂੰ ਕਿਵੇਂ ਲਾ ਦਈਏ, ਇਹਨੇ ਦਸਾਂ ਬਾਰਾਂ ਸਾਲਾਂ 'ਚ ਮੂੰਹ ਬਦਲਦਾ ਸਾਡਾ। ਤੇ ਬਾਕੀ ਆ ਯਾਰ ਬੇਲੀ ਵਿਚਾਰੇ ਵੇਖ ਲਾ, ਮੈਂ ਕਾਰ ਲਿਬੜੀ ਵਾਲੀ ਆ ਤੇ ਬਾਹਰ 'ਚ ਉਹਦੇ ਹੀ ਫੜਾ ਗਿਆ। ਸਾਡਾ ਹੈਰੀ ਕਮਾਂਡਰ, ਇਹ ਵੀ ਵਿਚਾਰਾ ਬਹੁਤ ਲੋਕ ਸੇਵਾ ਤੇ ਰਹਿੰਦਾ। ਸੱਬਲ ਲਾਈ ਆ ਇੱਕ ਤਾਂ ਉਦਾਂ ਹੀ ਲਾਉਣੀ ਪਈ ਆ।
ਸੰਡੀਏ ਸਲਫ ਤੁਹਾਨੂੰ ਕੋਈ ਨਹੀਂ, ਮਾਲਕ ਵਧਾਊਗਾ ਆਪਣੇ, ਟੈਨਸ਼ਨ ਨਾ ਲਓ ਤੁਸੀਂ। ਅਗਲੀ ਵਾਰੀ ਨੂੰ ਨਵੀਂ ਖੇਤੀ ਆ, ਹੁਣ ਰਿਸਕ ਥੋੜਾ ਲੈ ਲੈਂਦੇ।
ਚਾਚਾ ਐ ਟੇਢਾ ਪਾਲਿਆ ਕਰ ਤੇ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਆਪਣੇ ਨਵੇਂ ਡਰਾਈਵਰ ਜੀ। ਡਰਾਈਵਰ ਸਾਹਿਬ, ਸ਼ਕਲ ਦਿਖਾਓ ਆਪਣੀ। ਤੁਸੀਂ ਵਲੌਗ ਨਹੀਂ ਕਹਿੰਦੇ ਹੁੰਦੇ ਸੀ, ਅਸੀਂ ਵੀਡੀਓ ਹੀ ਕਹਿੰਦੇ। ਵਲੌਗ ਭੈੜਾ ਸ਼ਬਦ ਹੈ, ਵਲੌਗ ਸ਼ਬਦ ਦੀ ਇੱਜ਼ਤ ਹੈ ਨਹੀਂ ਬੰਦੇ ਦੀ ਜਿਹੜਾ ਵਲੌਗ। ਇਹ ਪਾਲੀ ਦੀਆਂ ਵੀਡੀਓ ਯਾਰ ਆਪਣੇ ਕੋਲੇ ਆਹੀ ਤੰਗ ਪੜੇ ਦੀਆਂ। ਹਵਾ ਹੀ ਹੁੰਦੀ ਘੋੜਿਆਂ 'ਚ, ਬਿਨਾਂ ਹਵਾ ਤੇ ਹੁੰਦੇ ਕੁਛ ਨਹੀਂ ਹੁੰਦਾ ਭਰਾਵਾ, ਆਹੀ ਹੁੰਦੇ ਆ ਟਾਇਰ।
ਉਹ ਲੱਗਾ ਖਿੱਚੋ ਬਾਈ, ਖਿੱਚ।
ਆਹ ਬੁੱਗੇ ਢਿੱਲਾ ਖਿਚਾ ਇਧਰੋਂ, ਹਾਂ ਐ ਤੋਰ।
ਇਹ ਦਰਦਾ ਨਹੀਂ।
ਇਹ ਹਵਾ ਉਦੇ ਦੀ ਘਟਾਈ ਸੀ ਮਿੱਤਰੋ, ਇਹੀ ਟਰਾਲਾ ਜਿੱਦੇ ਮਿੱਟੀ ਦਾ ਭਰ ਕੇ ਪੰਗੇ ਲੈਂਦੇ ਸੀ ਆਪਾਂ, ਜਿੱਦੇ ਇਹਨੂੰ ਸੀਜ਼ ਕਰਿਆ ਉਦੋਂ ਦਾ ਇਹ ਹਵਾ ਘਟਾਈ ਸੀਗੀ ਟਾਇਰ 'ਚ ਵੀ ਸਲਿੱਪ ਨਾ ਮਾਰੇ।
ਖਿੱਚ ਲਾ।
ਤੇ ਬਾਕੀ ਹੁਣ ਇੱਕ ਚੌਦਾਂ ਫੁੱਟੀ ਟਰਾਲੀ ਮਿਲੀ ਆਪਾਂ ਨੂੰ ਛੋਟੀ ਜੀ, ਸਾਡੀ ਏਰੀਆ ਦੇ ਹਿਸਾਬ ਨਾਲ ਵੱਡੀ। ਬੰਦੇ ਵਿਚਾਰੇ ਘਰੇ ਆਏ ਖੜੇ ਸੀ ਤੇ ਫਿਰ ਹਵਾ ਮੈਂ ਵੀ ਚੈੱਕ ਨਹੀਂ ਕਰੀ, ਮੈਂ ਬਾਅਦ ਚ ਹੀ ਕਰਾਵਾਂਗੇ, ਵੇਖੀ ਜਾਊਗੀ। ਟਾਇਰ ਵੀ ਇੱਕ ਤਾਂ ਆਪਣੇ ਬਾਹਲੇ ਟੌਪ ਦੇ। ਪਿੰਡੋਂ ਤਿੰਨ ਤਾਂ ਫੋਨ ਆ ਗਏ, ਆਲੂ ਚੰਗੇ ਹੋ ਗਏ ਤੇਰੇ। ਤੇ ਹੋਰ ਪਤਾ ਨਹੀਂ ਕਿੰਨੇ ਕੁ ਬੰਦਿਆਂ ਦੇ ਫੋਨ ਤੇ ਝਾਕ ਹੋਈ ਪਈ ਵੀ ਕਿੰਨੇ ਹੋਏ ਆ। ਬਾਹਲੀ ਐਕਸਾਈਟਮੈਂਟ ਕਰਦੇ ਆ ਆਪਣੇ ਬਾਦਸ਼ਾਹ।
ਫਿਰ ਟਾਇਰ ਵੀ ਕੰਮ ਖਰਾਬ ਕਰੂ ਤਾਂ ਇਹ ਤਾਂ
ਲੈ ਵੀ ਮਿੱਤਰੋ, ਸਾਡੇ ਲੱਖੇ ਦੇ ਨਾਨਕਿਆਂ ਦਾ ਟਰਾਲਾ ਮਿਲ ਗਿਆ ਕਹਿੰਦੇ, ਤੇ ਹੌਕੀ ਬੜੀ ਤਗੜੀ ਸੀ ਯਾਰ, ਅੱਧੀ ਤਾਂ ਬਾਹਰ ਹੀ ਰਹਿ ਗਈ ਭੈਣ ਨੂੰ। ਹੁੱਕ ਥੋੜਾ ਜਿਹਾ ਤੰਗ ਕਰਦੀ ਆ। ਆ ਇਹ ਤਾਂ ਚਾਰ ਇੰਚੀ ਕਰਾਇਆ ਹੋਇਆ ਖੁੱਲਾ ਪੂਰਾ ਪੰਜ, ਤਾਂ ਵੀ ਮਸਾਂ ਪਈ ਹੈ। ਤੇ ਹੁਣ ਅਗਲੇ ਪਾਸਿਓਂ ਆ ਪਿੱਛੇ ਨੂੰ ਘੱਟ ਆ ਜਾਣੀ ਇਹ ਕਿੱਲੀ, ਪਿੱਛੇ ਨੂੰ ਹੋ ਕੇ ਪਵੇ ਫੇਰ ਸਹੀ ਪਏ, ਤੜਕ ਤੜਕ ਕਰਦੀ ਜੋ ਮੋੜਦੇ, ਹੋਰ ਵੇਖੀ ਜਾਊਗੀ। ਰੇਤੇ ਵਾਲਾ ਟਰਾਲਾ ਹੈ ਬਾਈ ਵੜੀਆਂ ਵਾਲਿਆਂ ਦਾ ਮੈਨੂੰ ਲੱਗਦਾ, ਸੇਲ ਦਾ ਲੋਹਾ ਲੱਗਿਆ।
ਉੱਚਾ ਇਹ ਵੀ ਬਹੁਤ ਉੱਠ ਗਿਆ ਲੱਗਦਾ। ਲੈ ਵੀ ਮਿੱਤਰ ਪਿਆਰਿਓ, ਨੈਟ ਬਹੁਤ ਉੱਡੀ ਜਾਂਦਾ, ਬੁਰੇ ਹਾਲ ਹੋ ਗਏ ਟਰੈਕਟਰ ਦੇ ਵੀ ਤੇ ਭਰਨ ਵਾਲਿਆਂ ਦੇ ਵੀ। ਚੌਦਾਂ ਫੁੱਟ ਦੇ ਹਿਸਾਬ ਦੇ ਹੀ ਪੈਂਦੇ ਆ, ਬਾਹਲੇ ਨਹੀਂ ਪੈਂਦੇ। ਆਲਟੀਨੇਟਰ ਆਪਾਂ ਨਵਾਂ ਲਵਾਤਾ, ਇਹਦੀ ਹਜੇ ਪੱਤੀ ਆ ਜਿਹੜੀ ਆਪਣੀ ਰੀਨਲ ਉਹ ਲਾਉਣ ਵਾਲੀ ਪਈ ਆ, ਉਹ ਲਾਵਾਂਗੇ ਆਪਾਂ। ਤੇ ਇੱਕ ਟਰਾਲੀ 'ਚ ਨਾਲ ਲੱਦਣੇ ਪੈ ਗਏ, ਇੱਕ ਬਾਰਾਂ ਫੁੱਟੀ ਟਰਾਲੀ ਆ, ਇੱਕ ਇਹਦੇ 'ਚ। ਹਜੇ ਗਿਣਤੀ ਗੁੰਤੀ ਨਹੀਂ ਮੈਂ ਲਾਈ, ਆਪਾਂ ਲਾਸਟ 'ਤੇ ਲਾਉਣੇ ਹੁੰਦੇ, ਉੱਥੇ ਜਾ ਕੇ ਲਾਵਾਂਗੇ। ਪਰ ਹੁੱਕ ਬਹੁਤ ਤੜਾਕੇ ਪਾਉਂਦੀ ਹੈ ਹੁੱਕ ਤਾਂ ਨਾ, ਮੰਨ ਲਓ ਵੀ ਗਿੱਠ ਲੰਮੀ ਹੁੱਕ ਆ ਇਹ, ਤੇ ਆਪਣਾ ਵਿੱਚ ਨੂੰ ਡੂੰਘੀ ਘੱਟ ਆ ਹੁੱਕ, ਇਹ ਟੋਜਨ ਵਾਲੀ ਕਰਕੇ ਤਾਂ ਇਹਦੇ 'ਚ ਪੈ ਗਿਆ ਇਹ, ਨਹੀਂ ਆਮ ਹੁੱਕ 'ਚ ਤਾਂ ਪੈਣਾ ਹੀ ਨਹੀਂ। ਹੁਣ ਉਹਦੇ 'ਚ ਬੀ ਰੱਖੀ ਜਾਂਦੇ ਮੂਹਰੇ ਮੂਹਰੇ, ਕੁਛ ਇਹਦੇ 'ਚ ਰੱਖਿਆ ਬੀ। ਹੋ ਗਏ ਬਈ?
ਹੋ ਗਏ ਬਈ।
ਇਹ 'ਚ ਚੌਕਾ ਪੈ ਕੇ ਪੰਜ ਹੀ ਪੰਜ ਹੀ, ਚਾਰ ਹੀ ਪਏ ਹਨਾ, ਚਾਰ ਹੀ ਪਏ ਹਨਾ।
ਹਾਂ ਬਈ ਹਾਂ।
ਪੂਰਾ ਹੀ ਫਰਕ ਆ ਨਾ ਯਾਰ ਟਰਾਲੇ ਤੇ ਟਰਾਲੀ ਦੇ।
ਬੋਰ ਹੋ ਗਿਆ ਹੈ।
ਨਹੀਂ ਵੀਰੇ ਯਾਰ, ਬਹੁਤ ਬੰਦੇ ਫਿਰ ਆ ਗਿਆ ਜੀ। ਕਹਿੰਦੇ ਸੋਨਾਲੀਕਾ ਅੱਧਾ ਤੇ ਅੱਧਾ ਨਾਟ ਗਿਆਰਾਂ।
ਬਹੁਤ ਉੱਚੀ ਆ।
ਚੱਕੀ ਮੜੀ, ਚੱਕ ਤਾਂ ਸਹੀ, ਹਜੇ ਉਹ ਵੀ ਦਾਬੂ ਆ ਥੋੜਾ ਜਿਹਾ ਇੱਥੇ ਲਾਰਨਾ ਹਜੇ। ਬਸ ਓਏ ਬਸ, ਚੱਲ ਕਰ ਬੈਕ।
ਸਹੀ ਆ।
ਹੈ ਤਾਂ ਥੋੜਾ ਜ਼ਿਆਦਾ ਹੀ ਰੱਖ ਕੇ ਵੇਖ ਵਿੱਚ ਹੁੱਕ ਦੇ, ਉੱਚਾ ਵਾਲਾ ਚੱਕੀ ਬੈਠਾ ਜਾਂ ਕਰ ਉਹ ਕਰ ਲਾ ਓਏ, ਰੋਕ ਲਾ, ਕਰ ਹੀ ਲੈ ਨੀਵੀਂ ਯਾਰ।
ਕਰ ਲੈ। ਓਟੇ ਲੱਗੇ ਆ।
ਓਟੇ ਤਾਂ ਨਹੀਂ ਲੱਗੇ, ਬਾ ਤੂੰ ਕਿਰਾਂ ਗਾ ਬਚਾ ਕੇ ਰੱਖੀ ਚੰਗਾ ਆਵਿਆ ਪਾਟ ਗਈ ਇੱਥੋਂ।
ਤੈਨੂੰ ਤਾਂ ਮੈਂ ਨਾ ਓਟੇ ਲੱਗ ਜਾਂਦੇ।
ਓਟੇ ਲੱਗੇ ਆ, ਓਟਿਆਂ ਦਾ ਕੋਈ ਨਹੀਂ। ਬਸ ਬਸ ਟਰੈਕਟਰ ਗਾਂਹ ਕਰਕੇ ਕਰੀ। ਚੱਲ ਉਹਨੇ ਕਰ, ਮੈਂ ਮੜਾ ਪਾਇਆ ਵਾ ਲੀੜੇ ਲੂੜੇ ਨਾਲ ਲਿਆ ਬਾਹਰ ਆ ਜੇ ਯਾਰ। ਸਤਾਰਾਂ ਅਠਾਰਾਂ ਸੌ ਤੋਂ ਘੱਟ ਟਾਪ ਨਹੀਂ ਲੈਂਦਾ, ਇਹ ਗਰਾਰੀ ਪਾਉਣ ਦਾ ਨਿਸ਼ਾਨ ਆ। ਹੁਣ ਪੰਦਰਾਂ ਸੌ ਆ।
ਸਿੱਧਾ ਹਜ਼ਾਰ ਤੇ ਵੱਜਦਾ ਇਹ, ਘੱਟੋ ਘੱਟ ਸਤਾਰਾਂ ਸੌ ਅਠਾਰਾਂ ਸੌ ਤੇ ਗੇਅਰ ਲੈਂਦਾ ਜਾ ਕੇ ਜੇ ਲੋਡ ਆ ਤਾਂ। ਇਹ ਸੜਕ ਤੇ ਤਾਂ ਕੋਈ ਸਵਾਦ ਨਹੀਂ ਆਉਣਾ ਚਲਾਉਣ ਦਾ। ਹੈਂ
ਨਹੀਂ ਵਾਲੀ ਪਾਉਣਾ।
ਨਹੀਂ, ਸਾਰੇ ਰਾਹ ਨਹੀਂ ਪਤੰਦਰਾਂ ਨੇ ਡਾਹ ਦਿੱਤੀ ਆਪਾਂ ਨੂੰ, ਫੁੱਲ ਭਜਾਈ ਲਿਆਏ ਆ।
ਹਾਂ, ਪਏ ਪਿੱਛੇ ਥੋੜੇ ਥੋੜੇ ਰਾਹ ਵੇਖੀ ਖੜੇ ਹੀ ਪਏ ਆ।
ਹੌਲੀ ਨਹੀਂ ਆਈਦਾ ਜੀ, ਲੈਂਦੀਆਂ ਲੈਂਦੀਆਂ ਕਿਸੇ ਗੱਲ ਨਾਲ।
ਇਹ ਤਿੰਨ ਦਿਨ ਨਹੀਂ ਵਾਰੀ ਆਉਂਦੀ, ਤੁਸੀਂ ਇੱਕ ਦਿਨ ਦੀ ਗੱਲ ਕਰਦੇ ਆ।
ਤੁਹਾਡਾ ਭਲਾ ਜੇ, ਇਹ ਤਾਂ ਪੰਗਾ ਹੀ ਲੈ ਲਿਆ ਯਾਰ।
ਇਹਨੂੰ ਤਾਂ ਕਈ ਦਿਨ ਲੱਗਦੇ, ਵਾਰੀ ਨਹੀਂ ਆਉਣੀ ਇੱਕ ਦੀ ਗੱਲ। ਯਾਰ ਅੱਗੇ ਕਿੰਦਰਾ ਫੇਲ ਸੀ ਯਾਰ, ਨਾਲੇ ਅੱਗੇ ਹੋਰ ਸੀਗਾ,
ਤਾਂ ਹੀ ਉਹ ਨਹੀਂ ਐਤਕੀ ਪਤਾ ਨਹੀਂ, ਤਾਂ ਹੀ ਉਹ ਕਹਿੰਦਾ ਸੀ ਬਈ ਜਾ ਏ।
ਅੱਗੇ ਨਾਲੇ ਲੇਟ ਸੀਗਾ।
ਉਹਦਾ ਸ਼ੈੱਲ ਭਰਿਆ ਪਿਆ ਸਾਰਾ, ਕੋਲਡ ਸਟੋਰ ਹੀ ਭਰਿਆ ਪਿਆ ਸਾਰਾ ਇਹਦਾ।
ਇਹ ਟਰਾਲੀਆਂ ਚਾਲੀ ਪੰਜਾਹ ਖੜੀਆਂ ਆਪਣੇ ਅੱਗੇ।
ਇਹਦਾ ਦੋ ਤਿੰਨ ਦਿਨ ਨੀ ਵਾਰੀ ਆਉਣੀ। ਹੈਂ ਹਾਂ, ਬਾਹਰ ਖੜ ਕਾਲੇ ਕਾਲੇ ਨਿਕਲੇ ਵਜਨ, ਹਵਾ ਹਵਾ ਵੀ ਥੋੜੀ ਆ ਨਾ।
ਅੱਗੇ ਵੇਖ ਤੇ ਭੈਣ ਜਾਣਾ ਵਜਨ ਨਾਲ ਕਾਲੇ ਕਾਲੇ ਨਿਕਲੇ।
ਇੱਕ ਦਾਬੂ ਆ ਮਗਰ ਡਾਲਾ ਨਹੀਂ ਨਾ ਹੈਗਾ।
ਹਾਂ, ਲਿਆਇਆ ਜੁੱਲੀ ਇਸ ਤਰ੍ਹਾਂ ਲਿਆਇਆ,
ਉਹ ਵਾਰੀ ਬਹੁਤ
ਕੋਈ ਚੱਕਰ ਨਹੀਂ।
ਪੰਜ ਛੇ ਦਿਨ ਲੱਗਣਗੇ।
ਇਹ ਦਿਨ ਲੱਗਣਗੇ, ਦਿਨ ਹੀ ਬਹੁਤ ਲੱਗਣਗੇ ਤਾਂ
ਮੈਂ ਨਾ ਇੱਥੇ ਡਾਕਟਰ ਕੇ ਸਹੁਰੇ ਆ, ਫਿਰ ਫਾਇਦਾ ਕੀ?
ਇੱਥੇ ਰਹਿਣਾ ਪੈਣਾ ਬੁੱਗੇ। ਹੌਲੀ ਨਹੀਂ ਆਈ ਭਜਾਈ ਆਏ ਆ।
ਯਾ ਯਾਰ ਇਹ ਤਾਂ ਤੁਰਤੇ ਹੀ ਨਹੀਂ ਬਾਹਰ ਕਿਹੜੂ।
ਇਹ ਤਾਂ ਢਾਈ ਹੀ ਦਿੱਤੀ ਜਾਂਦਾ।
ਤੁਸੀਂ ਤਾਂ ਭਰਾਵੋ ਡਾਹ ਹੀ ਨਹੀਂ ਦਿੱਤੀ, ਉਰੇ ਨੂੰ ਹੋ ਜਾਓ।
ਹਿਸਾਬ ਦੀ ਵੀ ਰੇਸ ਤੇ।
ਯਾਰ ਰੇਸ ਘੱਟ ਆ ਜੇ, ਹੋਰ ਮਾੜਾ ਇੱਕ ਸੌ ਦਾ ਨਾਟ ਹੈਗਾ ਇੰਨਾ।
ਚੱਲ ਆ ਜਾਓ ਯਾਰ, ਲਾਈਏ ਫਿਰ ਵਾਰੀ ਤਾਂ ਲਵਾਈਏ। ਲੈ ਵੀ ਮਿੱਤਰੋ, ਕਹਿੰਦੇ ਖੜ ਜਾ, ਆਉਂਦੇ ਖੜ ਜਾਓ ਮਹਾਰਾਜ, ਖੜ ਜਾਓ। ਇੰਨੇ ਦੇ ਆਲੂ ਨਹੀਂ ਹੋਏ ਆਪਣੇ ਨੁਕਸਾਨ ਝੱਲਣ ਜੋਗੇ। ਚੱਲ ਓਏ, ਆਉਂਦੇ ਆਉਂਦੇ ਕੱਢ ਦੇ ਹਲੂ ਥੱਲੇ ਮੋੜ ਦੇ। ਚੱਲ ਚੱਲ, ਲੈ ਜਾ ਲੈ ਜਾ ਲੈ ਜਾ।
ਆ ਗਈ ਆਪਣੀ ਰੀਨਲ ਇੱਕੀ ਫੁੱਟੀ ਹੌਲੀ। ਇਹ ਟਾਇਰ ਨਹੀਂ ਵਿਖਾਉਣ ਵਾਲੇ ਇਹਦੇ। ਗਾਂਹ ਕੀ ਕਰਾਂਗੇ ਓਏ, ਇਹਦਾ ਬਹੁਤ ਦਿਨ ਠੱਲਣੀਆਂ ਪੈਣੀਆਂ ਆੜੀ, ਬਾਹਲੇ ਦਿਨ ਠੱਲਣੀਆਂ ਪੈਣੀਆਂ, ਵੇਖ ਕੇ ਡਰ ਆਉਂਦਾ ਏ। ਚੱਲ ਕੋਈ ਨਹੀਂ, ਬਹੁਤ ਭੈੜਾ ਕੰਮ ਹੋਇਆ ਬਾਬੇ ਇਹਦਾ ਯਾਰ। ਉਹ ਵੇਖੋ ਸ਼ੈੱਡ should ਤੁੰਨੇ ਪਏ ਆ, ਮੈਂ ਤਾਂ ਨਾ ਖੜੀ ਨਹੀਂ ਸੌ ਟਰਾਲੀ। ਉਹ ਵੇਖ ਟਰਾਲੀਆਂ ਦਾ ਇੱਥੇ ਗਿਣਖਾਂ ਕਿੰਨੀਆਂ ਕੁ ਟਰਾਲੀਆਂ ਇਹ। ਇਹਦਾ ਗ੍ਰੇਡਰ ਵਾਲੀਆਂ ਯਾਰ। ਆਹ ਵੇ ਟਰੈਕਟਰ ਹੀ ਬੜਾ ਤਕੜਾ ਖੜਾ ਯਾਰ, ਕਮਾਲ ਹੀ ਕਰੀ ਪਈ ਹੈ। ਛਿਆਹਠ ਸੌ ਹੈ, ਇਹਦੇ ਨੇੜੇ ਵੀ ਹੁੰਨੇ ਕੋਈ ਨਹੀਂ। ਉਧਰ ਵੀ ਖੜੇ ਬਾਬੇ ਇੱਕ ਇੱਕ ਫੁੱਟ ਇੱਥੇ ਤਾਂ। ਆਪਣੀ ਅੱਜ ਤਾਂ ਇਹਨੇ ਰਖਾਤੀ ਜਿਹੜਾ ਇੱਕ ਲਿਆ ਚੌਦਾਂ ਫੁੱਟਾ, ਨਹੀਂ ਤਾਂ ਟੁੱਟੇ ਭੱਜੇ ਸੀ। ਇਹਨੇ ਅੱਜ ਤਰਖਾ ਦੀ ਇੱਕ ਚੌਦਾਂ ਫੁੱਟਾ ਲਿਆ ਇੱਥੇ ਤਾਂ, ਉਹ ਖੜੇ ਇੱਕ ਇੱਕ ਫੁੱਟੇ ਟੀ ਐਸ ਬੀ। ਉਹ ਇਕੱਠ ਤਾਂ ਇਹਨੇ ਹੀ ਪਾਇਆ ਓਏ, ਦੂ ਇਹਨੇ ਪਾਇਆ, ਇਹ ਤਾਂ ਗ੍ਰੇਡਰ ਨੇ ਪਾਇਆ ਇਕੱਠ ਤਾਂ, ਊਂ ਨਹੀਂ ਇਕੱਠ ਹੋਣਾ ਇੰਨਾ ਇਹਨੇ। ਤੇ ਜੋਧਾਂ ਵਾਲੇ ਦਾ ਵੇਲੇ ਆਪਦੇ ਹੀ ਯਾਰ, ਹੈਂ, ਐਡਾ ਸ਼ੈੱਡ ਵੀ ਆਪਦਾ, ਸਾਰਾ ਕੁਝ ਆਪਦਾ। ਮੈਂ ਤਾਂ ਇਹਨਾਂ ਨੇ ਲਾਉਣੇ ਹੀ ਨਹੀਂ ਯਾਰ। ਇੱਕ ਤਾਂ ਸਾਨੂੰ ਉਹਨੂੰ ਮਿਲ ਗਏ ਬਾਈ ਨੂੰ, ਇਹ ਯਾਰ ਘਬਰਾ ਹੀ ਪੈਂਦਾ ਇਹਦਾ। ਉਹ ਮੰਡੀਆਂ ਵਾਲਾ ਹਾਲ ਹੀ ਹੈ, ਜਿਵੇਂ ਝੋਨੇ ਵੇਲੇ ਆਪਣਾ ਮੰਡੀਆਂ ਵਾਲਾ ਹਾਲ ਹੁੰਦਾ, ਉਵੇਂ ਘਬਰਾ ਪੈਂਦਾ ਇਹਦਾ।
ਆ ਆਪਣੇ ਨਹਾਉਣ ਵਾਸਤੇ ਪ੍ਰਬੰਧ ਜ਼ਿਮੀਂਦਾਰ ਜ਼ਿਮੀਂਦਾਰ ਵਾਸਤੇ।
ਇਹ ਨਹਾਉਣਾ ਤੂੰ ਤਾਂ ਨਹਾ ਲਾ। ਲੈ ਬਾਈ ਓਏ ਹਾਂ ਬਾਈ, ਟਰਾਲਾ ਵੀ ਚੰਗਾ ਹੁੰਦਾ ਫੇਰ ਹੀ। ਮੈਨੂੰ ਤਾਂ ਡਰ ਆਉਂਦਾ, ਮੈਂ ਜਿਵੇਂ ਭਜਾਈ ਜਾਂਦੇ ਆਪਣੇ ਵਾਲੇ ਦੇ ਟਾਇਰਾਂ ਦਾ ਕੰਮ ਤਾਂ ਹੋਊਗਾ। ਉਹ ਭਰਾਵਾ ਸਾਰੇ ਰਾਹੀ ਛੱਬਦਾ ਹੀ ਆਇਆ ਉਹ।
ਐ ਵੱਜਦਾ ਆ, ਹੋਰ ਐ ਵੱਜਦਾ ਆ ਆ ਕੇ ਉਹ।
ਤੂੰ ਰਾਜਾਂ ਵਾਲੀ ਰਾਜਾਂ ਵਾਲੀ ਸੜਕ ਤੇ ਟਾਇਰ ਵੱਢੀ ਦੇ ਆਏ, ਪਤਾ ਨਹੀਂ ਹਵਾ ਹੁਵਾ ਘੱਟ ਸੀ ਕਿ ਕੀ, ਉਵੇਂ ਪਤਾ ਲੱਗੇ ਲੀਹ ਦਾ ਪੱਕੀ ਸੜਕ ਤੇ। ਐਂ ਦੀ ਕਿਹੜਾ ਨਾਂਗਾ ਹੈਗਾ ਯਾਰ।
ਇੱਧਰ ਦੀ ਕਿਹੜਾ ਆਹ ਟਰੈਕਟਰ ਵਿਚਾਲੇ ਆ।
ਨਹੀਂ ਆ ਆ ਇੱਧਰ ਦੀ ਚੱਲ ਵੇਹਣੇ ਮਿਲਦੇ ਆ ਕਿਸੇ ਨੂੰ।
ਉਹ ਖੜਾ ਬਾਈ ਪੀ ਏ ਡਬਲਯੂ।
ਖੜਨੇ ਹੀ ਆ ਪੀ ਏ ਡਬਲਯੂ ਹੋਰ ਆਪਣੇ ਖੜਨੇ
ਸਾਰੀਆਂ ਬਿਨਾਂ ਜੱਕਾਂ ਦੀਆਂ ਟਰਾਲੀਆਂ ਯਾਰ ਹਨਾ, ਬਿਨਾਂ ਜੱਕਾਂ ਤੋਂ ਹੀ ਆ ਟਰਾਲੀਆਂ।
ਹੈਂ। ਇਹ ਬਈ ਆਲੂਆਂ ਵਾਲਿਆਂ ਨੇ ਜੈਕ ਕੀ ਕਰਾਉਣੇ। ਮੈਂ ਉਹ ਰਿਹਾ ਉਹ ਏ ਸਾਹਮਣੇ ਆ, ਬਿਨਾਂ ਆਗਿਆ ਤੋਂ ਅੰਦਰ ਆ ਗੇਟ ਆ, ਇੱਥੋਂ ਦੀ ਮਾਰ ਹੋਣਗੇ। ਆਪਣਾ ਜੌਂਡੀਅਰ ਹੀ ਪਾਸੇ ਕਰਨਾ ਕੱਲਾ।
ਉਹ ਹੀ ਕਰਨਾ ਪੈਣਾ
ਹਾਂ
ਇਹਦਾ ਫਿਰ ਗ੍ਰੇਡਿੰਗ ਦਾ ਟਾਈਮ ਹੀ ਬਹੁਤ ਲੱਗ ਜੂ ਯਾਰ।
ਇਹ ਯਾਰ ਗ੍ਰੇਡਿੰਗ ਫੇਲ ਆਇਆ ਤਾਂ ਹਨਾ ਵਾਹਵਾ ਕਿਸੇ ਵਪਾਰੀ ਨਾਲ ਕਰਨ ਲਈ ਗੱਲ, ਆਪਾਂ ਨੂੰ ਤਾਂ ਇੱਥੇ ਛੱਡ ਕੇ ਜਾਣੇ ਪੈਣੇ।
ਹਾਂ।
ਪਰ ਛੱਡ ਕੇ ਜਾਂਦੇ ਆ ਜ਼ਿਮੀਂਦਾਰ ਵੀ, ਏਡੀ ਤਾਂ ਕੋਈ ਗੱਲ ਨਹੀਂ, ਆਪਣੇ ਵਾਸਤੇ ਵੱਡੀ ਗੱਲ ਆ।
ਉਹ ਵੇ ਖੜਾ ਟੀ ਐਸ ਬੀ ਚੰਦਰਾ, ਇਹਦਾ ਸ਼ੌਂਕ ਆ ਕਿਤੇ ਵਿਕ ਜਾਂਦਾ ਨਾ ਆਲੂ ਦਾ ਗੱਟਾ ਪੰਦਰਾਂ ਸੌ ਨੂੰ। ਘਰੇ ਕਿਉਂ ਨਹੀਂ, ਘਰੇ ਭਰਾਵਾ ਗ੍ਰੇਡਰ ਦੀ ਬਾਹਲੀ ਤਕੜੀ ਹੁੰਦੀ ਐ। ਇਹਦੀ ਛਾਂਟੀ ਕਰਾ ਲਈ ਜਿੰਨੀ ਕੁ ਆਪਾਂ ਨੂੰ ਸੂਹ ਆਈ ਐ, ਉਹਦਾ ਰੇਟ ਵੱਧ ਲੱਗਦਾ ਪੰਜ ਸੱਤ ਰੁਪਏ।
ਹੂੰ ਠੀਕ ਹੈ।
ਛਾਂਟੀ ਬਾਹਲੀ ਚੰਗੀ ਆ ਨਾ, ਉਹਨੇ ਤਾਂ ਸਾਈਜ਼ ਨੇ ਉਹਨੇ ਥਾਂ 'ਚ ਵੇਖ ਕੇ ਆਇਆ ਤੂੰ ਗ੍ਰੇਡਰ ਜਿਹਾ ਵੇਣੇ ਆਪਾਂ ਮਸ਼ੀਨ ਕਰਾ ਆਪਦਾ ਕੰਮ ਨਿਬੜ ਗਏ।
ਨਹੀਂ, ਮੈਂ ਕਹੂੰ ਆਲੂ ਤੇ ਡਿੱਗੀ ਜਾਂਦੇ ਆ। ਹਾਂ, ਕੋਈ ਨਹੀਂ, ਕੋਈ
ਬਾ ਆਹ ਟਰੈਕਟਰ ਪਾਸੇ ਕਰਾਉਣਾ ਉਹਨੂੰ ਕਹ ਬਾਈ ਯਾਰ ਜੌਂਡੀਅਰ ਆਹ ਬਾਬੇ ਨੂੰ ਮਿਲ ਕੇ ਆ ਕਿਸੇ ਨੂੰ ਬਾਈ ਯਾਰ।
ਆਪਣੇ ਉਹ ਚਾਬੀ ਵਿੱਚ ਹੀ
ਲੇਟ ਹੁੰਦੇ ਸੀ ਉਦੋਂ, ਚਿੜੀ ਨਹੀਂ ਪਰਿੰਦਾ ਨਹੀਂ ਹੁੰਦਾ ਸੀਗਾ ਇੱਥੇ।
ਠੀਕ ਹੈ।
ਅੱਗੇ ਸਾਨੂੰ ਤਾਂ ਹੀ ਲੱਗੇ ਹੀ ਨਾ ਕਰੇ, ਅਸੀਂ ਹੁਣ ਜਮਾਂ ਆਪਾਂ ਸੀਜ਼ਨ 'ਚ ਲੈ ਕੇ ਆਏ ਆ।
ਹੁਣ ਪੂਰਾ ਸੀਜ਼ਨ ਹੈ ਮਤਲਬ ਕਿ।
ਅੱਗੇ ਇਦੋਂ ਦਸ ਦਿਨ ਜੋ ਆਲੂ ਲੇਟ
ਹੋ ਸਕਦੇ
ਕੋਈ ਪਤਾ ਨਹੀਂ ਬਈ।
ਪੱਟਾਂਗੇ ਕੁਛ ਹੋ ਜਾਂਦਾ, ਇਹਦਾ ਕੋਈ ਵੱਡੀ ਗੱਲ ਨਹੀਂ।
ਐ ਯਾਰ ਗੰਨੇ ਜਦੋਂ ਆਈ ਜਾਂਦਾ, ਇਕੱਠਾ ਹੀ ਆਈ ਜਾਂਦਾ ਯਾਰ ਮਿੱਲਾਂ ਚ ਉਹ ਲੰਮੀਆਂ ਲੈਣਾ।
ਤੇ ਗੰਨੇ ਵਾਲਿਆਂ ਦੀਆਂ ਤਿੰਨ ਤਿੰਨ ਰਾਤਾਂ ਲੱਗ ਜਾਂਦੀਆਂ, ਤਾਂ ਹੀ ਤਾਂ ਟੀ ਐਸ ਬੀ ਨਾਲ ਮੰਜਾ ਦਿੰਦੇ ਅਗਲੇ, ਆਪਣੇ ਨਹੀਂ ਮੰਜੇ ਦੀ ਲੋੜ।
ਹੋਰ
ਸਹੀ ਗੱਲ ਹੈ।
ਹਾਂਜੀ ਆਹਾ ਤੋਰ ਚੱਲ ਕਰ ਕਰ, ਨਹੀਂ ਇਹਨੂੰ ਆਏ ਨੂੰ ਵੱਟਦੀ ਨਾ, ਤੋਰ ਚਲਾ ਲਾ। ਉਹ ਮੁੜ ਕੇ ਕਿਹੜੇ ਤੁਹਾਨੂੰ ਫੋਰ ਵੀਲ ਆਪਾਂ ਨੂੰ ਜੁੜਨੇ ਆ ਇੱਥੇ, ਆਪਣੇ ਵਰਗੇ ਤਾਂ ਬਹੁਤ ਘੱਟ ਫੋਰ ਵੀਲ ਆ।
ਹੈ
ਆਪਦਾ ਨਹੀਂ ਚੰਗਾ ਲੱਗਣਾ, ਬੈਠੀ ਦਾ ਨਹੀਂ ਹੁੰਦਾ, ਮੈਂ ਤਾਂ ਬਹਿੰਦਾ ਹੀ ਨਹੀਂ ਹੁੰਦਾ ਕਿਸੇ ਦੇ ਟਰੈਕਟਰ ਤੇ। ਕਿਹੜੇ ਪਿੰਡੋਂ ਬਾਪੂ ਜੀ?
ਮੋਲ ਵਾਲਾ
ਮੋਦਲੇ ਵਾਲਾ। ਅੱਛਾ ਫੇਰ ਤਾਂ ਆਪਣਾ ਵਰਗਾ ਹੀ ਹੈ। ਅਸੀਂ ਕੋਟ ਲਗਾ ਸੰਗਰੋ ਗਾਂਹ ਕਰਕੇ ਆਏ ਜੇ ਲਾਲਾ, ਇੱਧਰ ਦੀ ਟਰਾਲੀਆਂ ਲੰਘਾਉਣੀਆਂ ਆਪਾਂ, ਗਾਂਹ ਲੈ ਜਾ। ਆਹੋ ਆਹੋ ਕੋਈ ਨੀ।
ਐ ਐ ਨਾਲ ਹੀ ਲਾਲਾ ਮੁੜ ਕੇ ਆਪਾਂ ਉਧਰ ਹੀ ਲਾ।
ਹੈ ਕਿਤੇ ਵੀ ਬਹਿ ਕੇ ਜੌਂਡੀ ਜਾਂਦੇ ਯਾਰ।
ਚੱਲ ਆਪਣਾ ਤਾਂ ਲਿਆਈਏ ਯਾਰ, ਆਪਣਾ ਹੀ ਆ ਜੀ।
ਆਉਣ ਨਹੀਂ।
ਠੀਕ ਹੈ, ਤਗੜੇ ਬੰਦੇ ਆ ਬਾਬਾ ਤੁਸੀਂ ਤਾਂ ਫਿਰ।
ਟਰੈਕਟਰ ਖੜਾ ਵੇ ਇੱਥੇ।
ਠੀਕ ਹੈ ਬਾਪੂ, ਪੂਰਾ ਤਗੜੀ ਖੇਤੀ ਕਰਦੇ ਹੈ।
ਨੌ ਟਰਾਲੇ ਆ ਬਈ ਇੱਥੇ ਖੜੇ ਯਾਰ, ਬੁੱਧਵਾਰ ਦੇ ਬੁੱਧਵਾਰ ਦੇ ਆਏ ਆ।
ਤੁਹਾਡੇ ਕਿੰਨੇ ਦਿਨ ਹੋ ਗਏ? ਅੱਛਾ ਬੁੱਧਵਾਰ ਦੇ ਆਏ ਆ। ਇੱਥੇ ਲਵਾ ਲਾ, ਆਪਾਂ ਐਂ ਕੱਢ ਲਾਂਗੇ।
ਬੈਗ ਹੀ ਲਿਆਣੇ ਪੈਣੇ, ਮੁੜਨੇ ਨਹੀਂ ਅੰਦਰ।
ਚੱਲ ਆਪਦੇ ਹਿਸਾਬ ਨਾਲ ਲਵਾ ਲਾ ਵੀਰੇ ਯਾਰ, ਸਾਨੂੰ ਨਹੀਂ ਪਤਾ। ਜਾਈ ਯਾਰ,
ਟਰੈਕਟਰ ਤੇ ਆਪ ਹੀ ਪਾਸੇ ਕਰ ਲਓ, ਆਪ ਟਰੈਕਟਰ ਕਰਕੇ ਪਾਸੇ ਤੇ ਬੈਕ ਲਾ ਦੇ ਟਰਾਲੀ।
ਜਾ ਮਨਦੀਪ ਦੱਸ ਕੁਛ ਨੂੰ।
ਆਹ ਟਰੈਕਟਰ ਪਿੱਛੇ ਕਰਕੇ ਬੈਕ ਲਵਾ ਟਰਾਲੀ ਆਹ।
ਹਾਂ ਟਰੈਕਟਰ ਇੱਧਰ ਵਾੜਦੇ ਆ, ਡੀ ਆਈ ਐ ਵਾੜਦੇ।
ਬੈਕ ਲਾ ਦੇ ਨਾਲ ਹੀ ਇਹ ਬੈਕ ਲਾ।
ਇਹਨੂੰ ਕਿਹੜਾ ਪਿੱਛੇ ਕਰਦੇ, ਇਹਨੂੰ ਬੈਕ ਲਾ ਦੇ ਬਾਈ ਜਾਂਦਾ। ਆ ਬਾਪੂ ਦਾ ਹੀ ਆ, ਕਰ ਲਾ ਬੈਕ।
ਚੱਲ ਕਰ ਲਾ ਕਰ ਲਾ।
ਤਿੰਨ ਦਿਨ ਹੋ ਗਏ, ਬੁੱਧਵਾਰ ਦਾ ਖੜਾ, ਸੋਮਵਾਰ ਆ ਗਿਆ। ਤੇ ਸਲਫਾਂ ਕੀ ਕਰਨ, ਕੀ ਪਤਾ ਕਿੰਨੇ ਕਿੰਨੇ ਮਾਰੀਆਂ ਹੋਣੀਆਂ। ਚੱਲ ਵੇਖ, ਰਹਿਣ ਦੇ ਨਾ ਬੈਟਰੀ ਵਾ। ਕਿੰਨੇ ਖੜੇ ਆ ਭਾਵੇਂ ਯਾਰ, ਆਪਣਾ ਨਾਲ ਨਹੀਂ ਰਲਦਾ ਝੋਟਾ। ਆਪਦਾ ਟਰੈਕਟਰ ਆਪਦਾ ਹੀ ਹੁੰਦਾ ਬਾਈ, ਲੱਖ ਕਿਸੇ ਦਾ ਸਲਾਹ ਲਓ, ਅਖੀਰ ਨੂੰ ਬੰਦੇ ਨੂੰ ਆਪਦਾ ਹੀ ਚੰਗਾ ਲੱਗਣਾ। ਆ ਸਾਡੇ ਬੰਦਿਆਂ ਦੇ ਹੱਥ ਖੁੱਲ ਜਾਣੇ ਨਵੇਂ ਨਵੇਂ ਟਰੈਕਟਰ ਚਲਾ ਕੇ। ਚੱਲ ਚੱਲ ਜਾਣ ਦੇ ਜਾਣ ਦੇ। ਮਿੰਨੀ ਬਰਾੜ ਵੀ ਬਹਿ ਗਿਆ। ਤੂੰ ਕਰਾ ਲਈ?
ਉਹ ਲੋ ਲਾ ਲੋ,
ਲੋ ਲਾ ਲਾ ਲੋ।
ਉਹ ਤੇਰਾ ਉਹ ਸੀਵਰੇਜ ਨੂੰ ਤਾਂ ਕੁਛ ਨੀ ਹੁੰਦਾ। ਕਰ ਲਾ ਰੇਸ, ਆਪਦਾ ਹੀ ਆ। ਕਿੱਧਰ ਨੂੰ ਉਹ ਹੈ ਇਹਨੂੰ ਐ ਹੋ ਜਾਊਗਾ ਯਾਰ, ਉਹ ਮੁੜਿਆ ਆਊਗਾ। ਇਹ ਐਲ ਤਾਂ ਬਣ ਜਾਂਦੀ, ਇਹੀ ਤਾਂ ਟਰਾਲਿਆਂ ਦਾ ਫਾਇਦਾ ਯਾਰ। ਗੋਲੀ ਇਹਦਾ ਗੋਲੀ ਬਹੁਤ ਤਰ੍ਹਾਂ ਦੀ ਕੱਢ ਦਿੰਦਾ ਉਹ ਬਾਈ ਯਾਰ।
ਹਾਂਜੀ,
ਉਧਰ ਵੀ ਗੋਲੀ ਆ।
ਆਹ ਗੋਲੀ ਉਧਰ ਵੀ ਗੋਲੀ, ਉਧਰ ਜਮਾ ਬਰੀਕ ਹੈ, ਆਹ ਵੀ ਹੈ।
ਅੱਛਾ ਬੀ ਆ ਤੇ ਉਹ ਮੀਡੀਅਮ ਸਾਈਜ਼ ਆ, ਉਹ ਦੂਗਾ ਰਾਸ਼ਨ ਹੈ।
ਹਾਂ ਹਾਂ,
ਠੀਕ ਹੈ ਜੀ। ਅੱਛਾ ਬੀ ਆ, ਇਹਨਾਂ ਦੇ ਹਿਸਾਬ ਤੇ ਆ ਬੀ ਆ। ਆਪਾਂ ਤਾਂ ਫਿਰ ਬੀ ਬਹੁਤ ਮੋਟਾ ਕੱਢੀ ਬੈਠੇ, ਆਪਣਾ ਤਾਂ ਮੀਡੀਅਮ ਸਾਈਜ਼ ਬੀ ਆ। ਸੌਰੀ ਵੀਰੇ, ਤੁਹਾਨੂੰ ਡਿਸਟਰਬ ਕਰ ਰਹੇ ਹਾਂ। ਬਾਬਾ ਵੀ ਵਿੱਚ ਕਿਵੇਂ ਖੜੇ ਆ। ਸੌਰੀ ਵੀਰੇ, ਅਸੀਂ ਪਹਿਲੇ ਹੀ ਦੇਖਦੇ। ਕਿੰਨੇ ਦੀ ਭਰਤੀ ਹੁੰਦੀ ਬਾਈ? ਆਹ ਨਿਆਰਾ ਹੀ ਆ ਯਾਰ।
ਬੱਚੇ ਦਾ ਕਰਵਾ ਲਿਆ ਹੋਣਾ ਇਹਨਾਂ ਨੇ।
ਹਾਂ ਗੱਟੇ ਦਾ ਉੱਤੇ
ਹਾਂ, ਬਾਹਰ ਜ਼ਿਮੀਦਾਰ ਤੇ।
ਆਹ ਸਿਸਟਮ ਆ। ਆਹ ਦਾ ਰਾਸ਼ਨ ਆ ਸਿਰੇ ਤੇ, ਉਹ ਵੀ ਰਾਸ਼ਨ ਆ ਥੋੜਾ ਜਿਹਾ ਹਨਾ, ਉਹ ਵੀ ਰਾਸ਼ਨ ਆ ਬਾਈ। ਉਹ ਦੋ ਨੰਬਰ ਤੇ ਵੀ ਰਾਸ਼ਨ ਆ। ਹਾਂ ਆਹ ਡੱਫਲ ਆ ਓਵਰ ਸਾਈਜ਼। ਠੀਕ ਹੈ ਯਾਰ ਬਾਈ। ਅੱਗੇ ਤਾਂ ਇੰਨੀ ਰੌਣਕ ਨਹੀਂ ਹੁੰਦੀ ਜਿੰਨੀ ਐਤਕੀ ਇੱਥੇ ਆ। ਅੱਗੇ ਹੀ ਆਉਂਦਾ ਹੀ ਲੇਟ ਹੁੰਦੇ।
ਸਾਡੇ ਆੜਾ ਯਾਰ ਵੇਖਣ ਦਾ ਨਾ ਕੋਈ
ਇਹ ਤਾਂ ਇੱਕ ਆਪਾਂ ਤਾਂ ਵੇਖ ਹੀ ਸਕਦੇ ਹਾਂ। ਇੱਕ ਰੀਝ ਪੁਰਾਣੀ ਮਿੱਤਰਾਂ ਦੀ।
ਲਿਖੇ ਜੀ ਜੋ ਸਾਡੇ ਪੈਂਟ ਨਾਲ ਵੇਖ ਹੈ।
ਸਾਡੇ ਸੰਯੋਗ ਛੱਤੀ ਦੀ ਨਾ ਪਤਾ ਨਹੀਂ ਕਦੋਂ ਲਿਖਿਆ ਕਿ ਹੁੱਕ ਦੇ ਮੱਛੀ ਦੇ। ਕੱਲ ਮਨਦੀਪ ਬਣਾਈ ਆ ਫੋਰ ਵੀਲ ਵਾਸਤੇ।
ਆਹੋ ਫਿਰ ਤਾਂ ਲੋਹਾ ਹੀ ਪੂਰਾ ਆਊ ਗੁਰੂ ਦਾ।
ਤੇ ਲੋਹੇ ਨੂੰ ਤਾਂ ਅੱਗੇ ਤਾਂ ਕੱਲਾ ਕੱਲਾ ਸੰਦ ਪੂਰਾ ਆਪਣੇ ਕੋਲੇ।
ਲੋਹਾ ਘਟਦਾ ਵੀ ਮਿਹਨਤੀ ਬੰਦੇ ਆ ਆ ਵੀ ਆਪਾਂ ਆ ਲਵਾਉਣਾ ਏ।
ਐਂ ਤਾਂ ਦੱਸਦੇ ਆਪਣੇ ਕੋਲੇ ਊਂ ਪੂਰਾ ਕੀ ਹੁੰਦਾ ਆਪਣੇ ਕੋਲੇ। ਆ ਆਪਣੀ ਟੀ ਐਸ ਬੀ ਤੇ ਗਿਆਰਾਂ ਫੁੱਟੀ ਤੇ ਤੇ ਪਹਿਲਾਂ ਥੋੜੇ ਲੱਗੇ ਉਹਦੇ ਵੀ ਇਹ ਵੀ ਵਿੱਚ ਲਵਾਉਣਾ ਸੀ ਇੱਕ।
ਹਾਂ ਤੇ ਨਹੀਂ ਲੋ। ਹਾਂ ਨਹੀਂ ਨਹੀਂ ਆ ਆ ਵਧੀਆ ਬਈ, ਮਿਹਨਤੀ ਬੰਦੇ।
ਉਹਨੂੰ ਜੁੜ ਜੇ ਨਾ ਕਿਤੇ ਹੁਣ ਨੀਲੇ ਰੰਗ ਦਾ ਆਪਣੇ ਘੋੜੇ ਨੂੰ। ਸੋਲਾਂ ਕੀ ਹੋਊਗਾ?
ਉਹਨੇ ਸੋਲਾਂ ਕਿ ਅਠਾਰਾਂ।
ਸੋਲਾਂ ਹੀ ਹੋਊ ਸਾਲਾ, ਕਿੱਧਰ ਵਿਚਾਲੇ ਵੜਾਈ ਫਿਰਦਾ। ਟਾਇਰ ਟੂਰ ਫਟ ਜੇ ਤਾਂ ਸੰਨ ਚ ਦੇ ਦਾਈ।
ਉਹ ਆ ਜਾਂਦਾ ਰਹਿ ਪਰੇ ਆ ਟਾਇਰ ਹੀ ਬੜਾ ਜਮਾ ਸਹੀ ਹੈ, ਨਾਲੇ ਸੈਂਪਲ ਆ ਉੱਪਰ ਕੰਮ ਬਾਈ।
ਤਿੰਨ ਚਾਰ ਪੰਜ ਹੀ ਇਹਦੇ ਚ ਲੱਗਿਆ, ਚੌੜਾ ਦਾ ਪਰ ਆਪਣਾ ਵੀ ਓਨਾ ਹੀ ਆ। ਸੈਂਪਲ ਸੋਬਰ ਕਾਹਦਾ, ਇਹੀ ਪੰਜ ਲੱਖ ਤੋਂ ਘੱਟ ਨਹੀਂ ਬਣਿਆ ਹੋਣਾ ਛੇ ਤੋਂ।
ਆ ਯਾਰ ਫਿਰ ਜਿਵੇਂ ਜਾਲੀ ਐ ਗੱਟੇ ਨੂੰ ਆਉਂਦੀ ਨਹੀਂ ਆ ਜਾਲੀ।
ਨਹੀਂ ਠੀਕ ਹੈ ਯਾਰ ਮਨਦੀਪ, ਗੱਲਬਾਤ ਹੁੰਦੀ ਹੈ ਟਰਾਲੀਆਂ ਜਾਣਾ, ਇਹਨਾਂ ਨੂੰ ਟਰਾਲੀ ਬੋਲ ਦਿੰਦੇ ਆ ਬਾਈ, ਉਹ ਨਾਰਮਲ ਕਹਿ ਦਿੰਦੇ ਆ ਜੀ ਸਾਡੇ ਸੋਲਾਂ।
ਹੂੰ
ਇੱਥੇ ਸਾਲੀ ਸਾਡੇ ਵੀ ਪਿੰਡ ਦੇ ਮੁੰਡਿਆਂ ਮੰਡਿਆਂ ਨੂੰ ਹੁਣ ਵਿਚਾਰੇ ਚੱਲੇ ਆ, ਜਿਵੇਂ ਮਸਾਂ ਰਿਸ਼ਤੇ ਰਿਸ਼ਤੇਦਾਰੀਆਂ ਚ ਲਿਆਉਣੀਆਂ ਪੈਂਦੀਆਂ। ਪਿੰਡ ਦਾ ਸਾਡੇ ਸੁੱਖ ਨਾਲ ਐਡੇ ਸੋਹਣੇ ਸੰਦ ਬਿਰਲੇ ਹੀ ਆ। ਆ ਵੇਖ ਚੀਜ਼ਾਂ ਬਣਾਂਗਾ ਏ, ਮੁਫਤ ਗੱਲ ਕੰਮ ਕਰੇ। ਲੈ ਦੋ ਪੱਤੀਆਂ ਇੱਥੇ ਇੱਕ ਦਿੱਤੀ ਤੈਨੂੰ, ਉਹ ਵੀ ਐਦੂ ਵੀ ਮੈਂ ਤਾਂ ਸੂਤ ਚੌੜੀ ਹੋਊਗੀ ਉਹ, ਇਹ ਤਾਂ ਢਾਈ ਤਿੰਨ ਸੂਤ ਉਹ ਤਾਂ ਇਹੋ ਜਿਹੀ ਪੱਤੀ ਦਿੱਤੀ ਆ ਹਨਾ, ਇੰਨੀ ਪਤਲੀ ਆ ਪੱਤੀ।
ਹੂੰ ਹੂੰ ਐਵੇਂ ਹੀ ਆ, ਸਹੀ ਗੱਲ।
ਫਰਕ ਬਹੁਤ ਆ ਬਾਈ ਚੀਜ਼ਾਂ ਦਾ।
ਆ ਗਾਟਾ ਜਿਹਾ ਕਿਵੇਂ ਹੈ ਕਿ ਆ ਉਹ ਜਗਾੜ ਹੁੰਦਾ ਜਿਹੜਾ ਇਹਨਾਂ ਆਹ ਕਿਵੇਂ ਲੰਮਾ ਜਿਹਾ ਕੱਢਿਆ ਵੇ ਇਹਨਾਂ ਨੇ ਆ।
ਕਿਹੜਾ ਲੰਮਾ ਜੈਕ ਵਾਲਾ, ਇਹ ਤਾਂ ਥੱਲੇ ਹੁਣ ਗਾਡਰਾਂ ਹੀ ਆ ਵੱਡੀਆਂ ਇਹਦੀਆਂ, ਹੁਣ ਟਰਾਲੀ ਦੇ ਹਿਸਾਬ ਨਾਲ ਨਾ ਵੇਖ।
ਹਾਂ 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 ਹਾਂ
ਨਹੀਂ ਠੀਕ ਹੈ ਯਾਰ, ਇੰਡੀ ਇੰਡੀਕੇਟਰ ਲੱਗੇ। ਚੱਲ ਬਰਾੜਾ ਲਾਈਏ ਆਲੂ ਦਸ ਕਿੱਲੇ ਵੇਖੀ ਜਾਊਗੀ।
ਨਹੀਂ ਬਈ ਚੀਜ਼ ਹੀ ਸੋਹਣੀ ਲੱਗਦੀ ਖੜੀ।
ਰੰਗ ਦੀ ਕੁਆਲਿਟੀ ਵੀ ਵੇਖ ਫਿਰ ਤੂੰ ਮਨਦੀਪ, ਹੈਂ ਵੇਖੀ ਲੈ, ਜਿਵੇਂ ਕਾਰ ਤੇ ਹੱਥ ਫੇਰਿਆ ਹੁੰਦਾ ਨਾ, ਵੇਖੀ ਵੇਖ ਲੈ ਕੂਲਾ ਕੂਲਾ ਭਾਵੇਂ ਨਾ।
ਹਾਂ ਰੰਗ ਤਾਂ ਨਹੀਂ ਯਾ। ਹਾਂ ਸਹੀ ਗੱਲ ਹੈ।
ਇੱਧਰ ਫੇਰ ਲਾ ਆਪਣੀ ਆਹ ਹੱਥ ਫੇਰ ਕੇ ਜਿਵੇਂ ਕਾਰ ਦੀ ਬਾਡੀ ਹੁੰਦੀ ਆ, ਇੰਨਾ ਕੂਲਾ ਲੈ।
ਆ ਕਦੇ ਐਸੇ ਪੰਗੇ ਜਿਹੜਾ ਆ ਪੰਗਾ ਹੁੰਦਾ ਮੁੰਨੇ।
ਇਹਦਾ ਕੰਡਾ ਕੱਢਣਾ ਯਾਰ ਕਦੇ, ਹਾਂ
ਆਹਾ ਆ ਪੰਗੇ ਦਾ ਕੀ ਰੋਲ
ਇਹਦਾ ਸ਼ੋਅ ਹੀ ਸ਼ੋਅ ਆ ਬਸ,
ਲੋਹਾ ਹੀ ਚਪੇੜਨਾ ਨਾ ਨਾਲ।
ਇਹਦੇ ਨਾਲ ਹੀ ਤਾਂ ਦਹਿਸ਼ਤ ਪੈਂਦੀ ਏ।
ਆ ਵੇਖ ਲੈ, ਇਧਰੋਂ ਆਪਣੇ ਲੋਕ ਥੱਲੇ ਨੂੰ ਨੱਪਦੇ ਇਹਨਾਂ ਦਾ ਉਹ ਸਿਸਟਮ ਨੂੰ।
ਜਿਹੜੇ ਵੀ ਬਾਈ ਦਾ ਨਾ ਫੈਨ ਹੋ ਗਏ ਹੁਣ ਗਾਇਸ, ਕਿ ਨਹੀਂ?
ਹੂੰ ਠੀਕ ਹੈ।
ਬਹੁਤ ਸੋਹਣਾ ਟਰਾਲਾ ਬਾਈ ਤੇਰਾ, ਫਾਰਮ ਟਰੱਕ ਪੈਂਹਠ ਵਾਸਤੇ ਆ।
ਵਿਰਾਟ ਸਿੰਘ ਸਿੱਧੂ ਤੇ ਬਾਟਮ ਸਿੱਧੂ
ਆਇਆ ਮਾੜੇ ਡਰਾਈਵਰ ਆਪਣੇ ਕੋਲ ਐ ਛਿੱਲ ਵੀ ਦਿੰਦੇ, ਇਹਦਾ ਤਾਂ ਦੁੱਖ ਹੀ ਬਹੁਤ ਆਵੇ ਯਾਰ। ਹੁਣ ਜੇ ਇੱਥੇ ਝਰੀਟ ਪਵੇ ਇੰਨੇ ਸੋਹਣੇ ਰੰਗ ਦੇ ਗੁਰਤੇਜ, ਕਿੰਨੀ ਦੁੱਖ ਆਵੇ। ਆਪਾਂ ਤਾਂ ਉਹੀ ਕੰਧਾਂ ਕੁੰਧਾਂ ਨਾਲ ਲਾਉਂਦੇ ਫਿਰਦੇ ਰਹਿੰਦੇ ਆ। ਲੈ ਵੇਖ
ਕਿਉਂ
ਕਾਰ ਰੀ ਨਾ ਕਢਾਈ ਹੁੰਦੀ ਉਹ ਰੰਗ ਆ ਵਾਕਈ ਹਨਾ।
ਬਿਲਕੁਲ ਜਿਵੇਂ ਯਾਰ ਤੂੰ ਕਾਰ ਦਾ ਚੈੱਕ ਕਰਦੇ ਆ ਆਪਾਂ ਐ ਰੰਗ ਨਾ ਆਏ ਆ ਕੂਲਾ ਵੇਖ ਲੈ, ਕਿਆ ਬਾਤ ਆ ਯਾਰ।
ਕਰ ਯਾਰ ਬਾਈ ਨੂੰ ਫੋਨ ਕਰ ਯਾਰ।
ਸਰੀਏ ਸੁਰੀਏ ਵੇਖ, ਬਾਈ ਨੂੰ ਕਹ ਬਣਾ ਦੇ ਯਾਰ ਧਾਰ, ਤੈਨੂੰ ਕਿਸ਼ਤਾਂ ਦੇ ਬਣਾ ਦੇ ਸਾਨੂੰ।
ਹੂੰ
ਉਹ ਵੀ ਕੀ ਦਾ ਕਿੰਨੇ ਕਿੰਨੇ ਕਰੀਬ ਪਾਊਗਾ।
ਨਹੀਂ ਠੀਕ ਹੈ ਯਾਰ, ਡਬਲ ਬੈੱਡ ਦੀ ਆਪਸ਼ਨ ਆ ਹਨਾ ਇਹ, ਕਿ ਉਹ ਦੂਜੀ ਪੱਤੀ ਦੀ ਵਿਚਾਰੜੀ ਸਪੋਰਟ ਦੀ ਹੋਊਗੀ ਉਹਦਾ ਕੋਈ।
ਤੇ ਦਾਣੇ ਪਾਉਣ ਦਾ ਹੀ ਨਜ਼ਾਰਾ ਆਈ ਜਾਵੇ।
ਆਹ ਤਾਂ ਲੋਕਾਂ ਨੇ ਕਹਿਣਾ ਗੁੱਡੀਆਂ ਛੱਡਦੀਆਂ ਤੇ ਇਹ ਵੇਖੀ ਉਹ ਦਮ ਟੰਗੂ ਕਲਿਆ ਇੱਥੇ ਹੀ ਕਰਦਾ ਉਹਦਾ।
ਇਹਦਾ ਲੱਦੜ ਨਾਸ ਤੇ ਹੀ ਆ।
ਲੈ
ਇਹ ਬਈ ਆਈ ਹੈ, ਇਹ ਰੀਨਲ ਟਾਇਰ ਹੈ ਭੈਣ ਨੇ ਵੇਖ ਤੂੰ।
ਯਾ ਯਾਰ ਗਰੀਬਾ।
ਨਹੀਂ ਯਾਰ, ਮਾਣੀ ਫਿੱਕਾ ਪੈ ਗਿਆ ਇਹਦਾ ਟਰਾਲੇ ਤੋਂ ਕਹ ਲੋਕਾਂ ਦੇ ਵੇਖ ਵੇਖ ਕੇ। ਨਹੀਂ ਹੈਗੇ ਆ ਓਏ ਆਪਣੇ ਨਾਲ ਦੇ ਦੇਸੀ ਟੀ ਐਸ ਬੀ।
ਇਹਦੇ ਮਾਰਕ ਇਹਦੇ ਵੀ ਟੀ ਐਸ ਬੀ ਦਾ ਲੈ ਪਏ ਵੇਖੀ ਹੋਵੇ।
ਹੂੰ, ਉਹ ਤਾਂ ਫਿਰ ਤੇਰੇ ਵਰਗਾ ਊਂ ਲੈ ਲੈਂਦਾ ਕੋਈ, ਜੋ ਮਾਰਕੀਟ ਉਹਦੀ ਹੈ।
ਉਹ ਤਾਂ ਸਹੀ ਤਾਂ ਉਧਰੋਂ ਹੀ ਆਇਆ, ਦਬਾਬੇ ਚੋਂ ਆਇਆ ਉਹ ਮੈਨੂੰ ਲੱਗਦਾ।
ਨਹੀਂ ਨਹੀਂ, ਐਡਾ ਵੀ ਨਹੀਂ ਦੁਆਬੇ ਚ ਆਉਂਦਾ।
ਇੰਨੀ ਵਾਟੋ
ਆਹ ਛਿਆਹਠ ਸੌ ਵੇਖ ਯਾਰ ਤੂੰ ਦੋ ਮਿੰਟ।
ਹਾਂ ਸਹੀ ਗੱਲ ਹੈ। ਵੇਟ
ਆਏਂ ਟਾਈਮ ਪਾਸ ਹੋਊਗਾ ਵੀਰੋ, ਟਰੈਕਟਰ ਟੂਟਰ ਦੇਖ ਕੇ, ਟਰਾਲੇ ਟਰੂਲੇ ਦੇਖ ਕੇ।
ਯਾਰ ਫੋਟੋ ਇਹਦੇ ਦਾ ਕਰ ਇੱਕ ਵਾਰ।
ਫੋਟੋ
ਐ ਨਹੀਂ ਲੈ ਪੁਰਾਣਾ ਟਰੈਕਟਰ ਵਾਲਾ
ਲੈ ਯਾਰ ਵੇਖ,
ਪੰਪ ਹੈ
ਸੀਟ ਸੂਟ ਹੀ ਬਾਗਾਂ ਨੇ ਪੂਰੀ ਯਾਰ ਪੈਸੇ ਲਾ ਦੇ।
ਬੋਲਦਾ ਨਹੀਂ ਉਹ ਇਕੱਠੇ
ਆ ਗਏ ਬੰਦੇ,
ਆ ਯਾਰ, ਸਾਰਾ ਫਿਲਟਰ ਫੁਲਟਰ ਲਾ ਬਦਲੇ ਨਹੀਂ ਜਮਾਂ ਹੀ ਹਨਾ।
ਪਿਆ ਬਾਬੇ ਓਏ,
ਕਮਾਲ।
ਬੋਲਦਾ ਨਹੀਂ।
ਇਹ ਵਿੱਚ ਨਵੇਂ ਪੈਂਦੇ ਨੇ, ਬਾਡੀ ਹੋ ਗਈ ਇਹਦੀ।
ਆਹ ਮੈਨੂੰ ਲੱਗਦਾ ਯਾਰ ਤੁਹਾਡੇ ਸਾਰਿਆਂ ਨਾਲੋਂ ਵੱਡਾ ਬੁੱਢਾ ਲੱਗਦਾ।
ਹਾਂ, ਨਹੀਂ ਬਾਡੀ ਬਦਲਦਾ
ਇਹ ਅਠਾਰਾਂ ਦੇ ਟਾਇਰ ਆ ਭਰਾਵਾ। ਹਾਂ, ਤੇਰਾਂ ਹਜ਼ਾਰ ਦੀ ਆ।
ਹਾਂ ਹਾਂ
ਉਤਲੇ ਤੂੰ ਦੇ ਦਿੰਦਾ ਭਰਾਵਾ, ਆਪਾਂ ਤਾਂ ਤੇਰਾਂ ਇਹ ਸੀਟ ਦੇ ਅੱਧ ਚ ਵੀ ਨਹੀਂ ਲਾਏ ਗਏ। ਕਹਿੰਦਾ ਨੇੜੇ ਜਾ ਵੜੇ, ਇਹ ਪਾਪਾ ਪੰਤਾਲੀ ਸੌ ਲਾਇਆ, ਇਹ ਭੈਂ ਤੇਰਾਂ ਹਜ਼ਾਰ ਦੀ ਜਾਂ ਗਿਆਰਾਂ ਦੀ ਤਾਂ ਹੈਗੀ ਹੈਗੀ ਘੱਟੋ ਘੱਟ।
ਨੇੜੇ ਨਾ ਇਹ ਨਜ਼ਾਰਾ ਹਵਾ ਵਾਲੀ
ਟਰਾਲਾ ਬਾਂਗਾਂ ਨੇ ਇਹਦੇ ਮਗਰ ਵੀ ਨਹੀਂ ਸੋਹਣਾ ਪਾਇਆ ਯਾਰ। ਪਰ ਇਹ ਜੇ ਬਾਂਗਾਂ ਦੇ ਬਈ ਘਰੇ ਟੀ ਐਸ ਬੀ ਵੀ ਖੜਾ ਹੁੰਦਾ, ਖੜੀ ਹੁੰਦੇ ਆ ਜੇ ਬਈ। ਜਿਹਨੇ ਆ ਐਡਾ ਸ਼ੌਂਕ ਨਾਲ ਰੱਖਿਆ ਟਾਇਰ ਵੇ ਭਲਾ, ਟਾਇਰਾਂ ਤੋਂ ਬੰਦਾ ਜੱਜ ਹੋ ਜਾਂਦਾ ਕਹਿੰਦੇ, ਕਿ ਨਹੀਂ?
ਹਾਂ, ਇਹ ਹੈ ਜਮਾ ਨਵੇਂ ਲਾ।
ਮੇਰੇ ਵਰਗੇ ਤਾਂ ਟਾਇਰ ਹੀ ਨਹੀਂ ਪੈਂਦੇ ਬਾਈ, ਕੋਈ ਸ਼ੱਕ ਨਹੀਂ।
ਪੈਂਦੇ ਬਈ ਉਹ ਫਿਰਦੇ ਧੱਕੇ।
ਉਵੇਂ ਫਿਰਦੇ ਆ ਵੇ ਘਸੇ ਲਈ। ਬਹੁਤ ਬੰਦੇ ਕਹਿੰਦੇ ਰੋਂਦੇ ਰਹਿੰਦੇ, ਰੋਈਏ ਇਹਨਾਂ ਦਾ ਹੋਰ ਕੀ ਕਰਕੇ ਦੱਸ, ਐਡੇ ਅਸੀਂ ਕਿੱਡੇ ਕੁ ਤਗੜੇ Farmer ਆ ਬਾਈ, ਜਿਹੜੀਆਂ ਫੜਾਂ ਛੰਡੀ ਜਾਈਏ। ਅੱਛਾ, ਪਹਿਲੇ ਹੀ ਧੰਗ ਪਾਣਾ ਦੀ। ਠੀਕ ਹੈ ਯਾਰ ਵੀਰੇ, ਇੱਥੋਂ ਤਾਈਂ ਤਾਂ ਵਿਰਲੇ ਹੀ ਆਉਂਦੇ ਹੋਣੇ।
ਭਰਾਵਾ ਇੱਥੇ ਬਹੁਤ ਆਉਂਦੇ ਆ। ਪਰਸੋਂ ਚੌਥੇ ਦੀ ਗੱਲ ਹੈ ਨਾ, ਚੌਥੇ ਡਰਾਈਵਰ ਆ ਗਿਆ ਇੱਕ, ਕਿੱਥੋਂ ਆਇਆ ਸੀ ਉਹ?
ਉੱਥੋਂ ਇੱਧਰ ਉਧਰ।
ਕਿਹੜਾ?